ਇਹ ਵੀਡੀਓ ਤੁਸੀਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਤਾਂ ਦੇਖੀ ਹੋਣੀ ਹੈ। ਇਹ ਵੀਡੀਓ ਵਿਦੇਸ਼ ਦੀ ਹੈ ਤੇ ਵੀਡੀਓ ਦੇ ਵਿੱਚ ਨਾ ਤੁਸੀਂ ਦੋ ਕੁੜੀਆਂ ਨੂੰ ਦੇਖ ਸਕਦੇ ਹੋ ਜੋ ਕਿ ਵਿਦੇਸ਼ ਦੇ ਵਿੱਚ ਦਿਹਾੜੀ ਕਰ ਰਹੀਆਂ। ਲੋਕ ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰਦੇ ਐ। ਕੋਈ ਕਹਿੰਦਾ ਵੀ ਪੰਜਾਬ ਦੇ ਵਿੱਚ ਇਹ ਕੁੜੀਆਂ ਰਾਜ ਕਰਦੀਆਂ ਸੀ ਤੇ ਕਈ ਲੋਕਾਂ ਦਾ ਕਹਿਣਾ ਵੀ ਮਿਹਨਤ ਕਰਨਾ ਕੋਈ ਗਲਤ ਗੱਲ ਨਹੀਂ ਹੈ। ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਦੇ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਵੀਡੀਓ ਵਿੱਚ ਨਾ ਤੁਸੀਂ ਇਸ ਭੈਣ ਨੂੰ ਦੇਖ ਸਕਦੇ ਹੋ, ਇਸ ਭੈਣ ਦਾ ਵਿਆਹ ਤੇ ਭੈਣ ਦੇਖੋ ਆਪਣੀ ਦਾਦੀ ਦੀ ਤਸਵੀਰ ਨੂੰ ਚੁੱਕ ਕੇ ਆਪਣੀ ਦਾਦੀ ਨੂੰ ਯਾਦ ਕਰਕੇ ਕਿੰਨਾ ਰੋਂਦੀ ਹੈ, ਕਿਉਂਕਿ ਦਾਦੀ ਆਪਣੀ ਪੋਤੀ ਦਾ ਵਿਆਹ ਦੇਖਣਾ ਚਾਹੁੰਦੀ ਸੀ ਜੋ ਕਿ ਪਹਿਲਾਂ ਹੀ ਅਕਾਲ ਚਲਾਣਾ ਕਰ ਗਏ। ਇਹੋ ਜਿਹੇ ਮੌਕਿਆਂ ਤੇ ਆਪਣਿਆਂ ਦੀ ਯਾਦ ਤਾਂ ਆ ਹੀ ਜਾਂਦੀ ਹੈ। ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ, ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਪਿਓ ਧੀ ਦਾ ਰਿਸ਼ਤਾ ਨਾ ਸਭ ਤੋਂ ਪਿਆਰਾ ਰਿਸ਼ਤਾ ਹੁੰਦਾ ਹੈ ਤੇ ਆਹ ਵੀਡੀਓ ਨੂੰ ਦੇਖ ਕੇ ਨਾ ਕਿੰਨਾ ਮਨ ਖੁਸ਼ ਹੁੰਦਾ ਹੈ। ਵੀਡੀਓ ਵਿੱਚ ਨਾ ਤੁਸੀਂ ਦੇਖੋ ਵੀ ਇੱਕ ਪਿਤਾ ਆਪਣੀ ਬੱਚੀ ਲਈ ਗੁੜੀਆ ਲੈ ਕੇ ਆਉਂਦਾ ਹੈ ਤੇ ਪਿਤਾ ਦੇਖੋ ਗੁੜੀਆ ਨੂੰ ਦੇਖ ਕੇ ਆਪਣੀ ਬੱਚੀ ਨੂੰ ਯਾਦ ਕਰਦਾ ਹੈ, ਕਿਉਂਕਿ ਪਿਓ ਸਭ ਤੋਂ ਜ਼ਿਆਦਾ ਆਪਣੀਆਂ ਧੀਆਂ ਦਾ ਹੀ ਕਰਦੇ ਹੈ। ਪਿਓ ਧੀ ਦੇ ਪਿਆਰ ਲਈ ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ, ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ।